ਪਠਾਨਕੋਟ ਵਿੱਚ ਪਿਛਲੇ ਦਿਨ ਇੱਕ ਦਰਪਣ ਕੁਮਾਰ ਨਾਂ ਦਾ ਬੱਚਾ, ਜਿਹੜਾ ਕਿ ਨੌਵੀਂ ਕਲਾਸ ਦਾ ਵਿਦਿਆਰਥੀ ਸੀ, ਘਰੋਂ ਖੇਡਣ ਦੇ ਲਈ ਬਾਹਰ ਗਿਆ ਸੀ, ਪਰ ਵਾਪਸ ਘਰ ਨਹੀਂ ਪਰਤਿਆ, ਜਿਸ ਦੇ ਚਲਦੇ ਗੈਸ ਲਗਾਏ ਜਾ ਰਹੇ ਸੀ ਕਿ ਉਹ ਅਬਰੋਲ ਨਗਰ ਦੇ ਕੋਲ ਪੈਂਦੀ ਨਹਿਰ ਵਿੱਚ ਨਹਾਉਣ ਦੇ ਸਮੇਂ ਡੁੱਬ ਗਿਆ ਹੋਵੇਗਾ, ਜਿਸ ਦੇ ਚਲਦੇ ਦਰਪਣ ਕੁਮਾਰ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਜਗ੍ਹਾ ਜਗ੍ਹਾ ਤੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲਿਆ, ਜਿਸ ਦੇ ਚਲਦੇ ਉਸ ਦੇ ਪਰਿਵਾਰ ਵੱਲੋਂ ਪੁਲਿਸ ਵਿੱਚ ਵੀ ਉਸ ਦੀ ਸ਼ਿਕਾਇਤ ਦਰਜ ਕਰਵਾਈ ਗਈ, ਪਰ ਉਹ ਹਾਲੇ ਵੀ ਨਹੀਂ ਮਿਲ ਸਕਿਆ। ਉੱਥੇ ਹੀ ਅੱਜ ਐਨਡੀਆਰਐਫ ਦੀ ਟੀਮ ਵੱਲੋਂ ਉਸ ਨਹਿਰ ਦੀ ਤਲਾਸ਼ੀ ਲਈ ਗਈ, ਜਿੱਥੇ ਉਸ ਦੇ ਡੁੱਬਣ ਦੇ ਗੈਸ ਲਗਾਏ ਜਾ ਰਹੇ ਸੀ, ਪਰ ਐਨਡੀਆਰਐਫ ਦੀ ਟੀਮ ਦੇ ਹੱਥ ਵੀ ਕੁਝ ਨਹੀਂ ਲੱਗ ਸਕਿਆ। ਦੱਸ ਦਈਏ ਕਿ ਦਰਪਣ ਕੁਮਾਰ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਨਹਿਰ ਵੱਲ ਨੂੰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਫਿਲਹਾਲ ਦਰਪਣ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਲੱਭਣ ਦੀ ਅਪੀਲ ਕੀਤੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਅਭਿਸ਼ੇਕ ਹੈ।
ਇਹ ਜੀ ਕੀ ਗੱਲਬਾਤ ਹੋਈ ਜਿਹੜੀ ਆ ਸਰਚ ਵਗੈਰਾ ਚੱਲਦੀ ਪਈ ਹੈ?
ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ ਦੋ ਤਰੀਕ ਦਾ ਸ਼ਾਮੀ ਚਾਰ ਵਜੇ ਦਾ ਘਰੋਂ ਗਾਇਬ ਹੈ। ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ, ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ, ਇੱਥੇ ਅਬਰੋਲ ਨਗਰ ਵਾਲੀ ਨਹਿਰ ਹੈ ਕੋਈ, ਉੱਥੇ ਆਇਆ ਸੀ ਕਾਟ ਵਾਲੇ ਪੁਲ ਤੇ। ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ, ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਹੈ, ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ। ਆਪਾਂ ਉਹ ਮੁੰਡੇ ਨੂੰ ਦੋ ਤਿੰਨ ਦਿਨ ਪਹਿਲਾਂ ਵੀ ਪੁੱਛਿਆ ਕਿ ਦੱਸ ਦੇ ਕਿ ਤੇਰੇ ਨਾਲ ਗਿਆ। ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ, ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ। ਉਹਨੇ ਕੱਲ੍ਹ ਕਨਫਰਮ ਕੀਤਾ ਕਿ ਮੈਂ ਗਿਆ ਸੀ। ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ, ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ, ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ੍ਹ ਕੇ ਨਹਾਉਣ ਵੜੇ ਹਾਂ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਆਪਾਂ ਬਾਹਰ, ਮੈਂ ਬਾਹਰ ਆ ਗਿਆ, ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ। ਉਹਨੇ ਬਿਲਕੁਲ ਮਤਲਬ ਕਿ ਕਨਫਰਮ ਨਹੀਂ ਕਰਨ ਦਿੱਤਾ ਸੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ, ਪਰ ਪੁਲਿਸ ਨੇ ਵੀ ਕੱਲ੍ਹ ਹੀ ਐਕਸ਼ਨ ਲਿਆ ਜੋ ਮੇਨ ਸੀ।
ਅੱਜ ਤੱਕ ਲੱਭਿਆ ਤੁਹਾਡਾ ਬ੍ਰਦਰ?
ਹਜੇ ਤੱਕ ਕੋਈ ਨਹੀਂ ਲੱਭਿਆ, ਹਾਲੇ ਵੀ ਉਹ ਕਾਰਵਾਈ ਚੱਲਣ ਦੀ ਹੈ, ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ।
ਤੇ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਜਿਹੜੀ ਲੱਗੀ ਪਈਆਂ, ਉਹਨਾਂ ਨੂੰ ਪਤਾ ਕਰਕੇ
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਜਲਦ ਤੋਂ ਜਲਦ ਮਿਲ ਜੇ ਬਸ ਮੇਰਾ ਬ੍ਰਦਰ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਜੀ ਹੈ।
ਰਮਨ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ?
ਇਹ ਮੇਰਾ ਨਾ ਭਾਂਜਾ ਛੋਟਾ, ਚੌਦਾਂ ਕੁ ਸਾਲ ਦਾ। ਉਹ ਦੋ ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ। ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਮ- ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਅਸੀਂ ਇੱਕ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ। ਤੇ ਐਨਡੀਆਰਐਫ ਦੀਆਂ ਟੀਮਾਂ ਆਈਆਂ, ਸਰਚ ਕਰਦੀਆਂ ਪਈਆਂ। ਸਾਨੂੰ ਇਹੀ ਮੰਗ ਹੈ, ਸਾਡਾ ਜਲਦ ਤੋਂ ਜਲਦ ਸਾਡਾ ਭਾਂਜਾ ਲੱਭਿਆ ਜਾਏ।
ਕਿੰਨੀ ਤਰੀਕ ਦੀ ਗੱਲ ਹੈਗੀ ਹੈ?
ਦੋ ਤਰੀਕ ਦੀ, ਦੋ ਤਰੀਕ ਸ਼ਾਮ ਨੂੰ ਛੇ ਵਜੇ ਦੀ।
ਪੁਲਿਸ ਨੂੰ ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਉਹਨਾਂ ਨੇ ਵੀ ਕੱਲ੍ਹ ਦੀ ਕਾਰਵਾਈ ਪਾਈ ਹੈ। ਅੱਜ ਐਨਡੀਆਰਐਫ ਦੀ ਟੀਮਾਂ ਆਈਆਂ, ਲੱਭਦੀਆਂ ਪਈਆਂ, ਜਾਂਚ ਕਰਦੀ ਪਈਆਂ।
ਕੀ ਨਾਮ ਕੀ ਹੈਗਾ ਉਹਦਾ?
ਉਹਦਾ ਨਾਂ ਪੰਕ ਅਹ ਭਾਨੂ ਕਹਿੰਦੇ ਆ ਵੈਸੇ।
ਘਰ ਦਾ ਨਾਂ ਤੇ ਭਾਨੂ ਹੀ ਹੈਗਾ।
ਦੋ ਤਰੀਕ ਪਹਿਲਾਂ ਲੜਕਾ ਇੱਕ ਪਾਣੀ 'ਚ ਰੁੜਿਆ ਸੀ ਤੇ ਉਸ ਉਸ ਸੰਬੰਧੀ ਅਸੀਂ ਐਨਡੀਆਰਐਫ ਟੀਮ ਆਈ ਆ ਤੇ ਸਰਚ ਚੱਲ ਰਹੀ ਆ ਤੇ ਬਾਕੀ ਸਰਚ ਅਜੇ ਪੂਰੀ ਨਹੀਂ ਹੋਈ ਤੇ ਲਾਸ਼ ਨਹੀਂ ਮਿਲੀ ਆ ਤੇ ਨਾ ਕੁਛ ਨਹੀਂ ਮਿਲਿਆ।
ਕਿੰਨੇ ਸਾਲ ਦਾ ਮੁੰਡਾ ਸੀ ਉਹ, ਕਿਹੜੇ ਮਹੱਲੇ ਦਾ ਰਹਿਣ ਵਾਲਾ ਹੈ?
ਪੰਦਰਾਂ ਸਾਲ ਦਾ ਮੁੰਡਾ ਸਰਾਈ ਮੁਹੱਲੇ ਦਾ।